ਅੱਜ ਆਪਾਂ ਬਣਾ ਲਈ ਆ ਮੂੰਗੀ ਦੀ ਦਾਲ। ਮੈਂ ਕਿਹਾ ਸਬਜ਼ੀਆਂ ਸੁਬਜ਼ੀਆਂ ਨੂੰ ਆਲੂ ਖਾਂਦਿਆਂ ਨੂੰ 2 ਦਿਨ ਹੋ ਗਏ, ਅੱਜ ਦਾਲ ਬਣਾਉਂਦੇ ਆ। ਤੇ ਇੱਧਰ ਆਪਾਂ ਆਟਾ ਗੁੰਨ ਕੇ ਰੱਖ ਲਿਆ ਤੇ ਹੁਣ ਮੈਂ ਆਪਦੀ ਰੋਟੀ ਤਾਂ ਕਰ ਲਈ ਤਿਆਰ ਤੇ ਨਾਲ ਅਚਾਰ ਤੇ ਗੰਢਾ। ਤੇ ਮੈਂ ਆਪਦੇ, ਕਿਉਂਕਿ ਮੈਂ ਤਾਂ ਜਾਣਾ ਹੁਣ ਕੰਮ ਤੇ, ਤੇ ਮੈਂ ਆਪਦੀ ਲਾਹ ਕੇ ਖਾਂਦੀ ਆ ਤੇ ਇਹ ਜਦੋਂ ਨੂੰ ਸਾਰੇ ਇਕੱਠੇ ਹੋਣਗੇ ਤੇ ਉਦੋਂ ਫਿਰ ਬਣਾ ਕੇ ਰਲ ਮਿਲ ਕੇ ਲਾਹ ਕੇ ਖਾ ਲੈਣਗੇ। ਹਾਂਜੀ, ਰੋਟੀ ਮੈਂ ਖਾ ਲਈ, ਹੁਣ ਮੈਂ ਲੱਗੀ ਸੀ ਚਾਹ ਪੀਣ, ਕਿਉਂਕਿ ਮੈਂ ਕੰਮ ਤੇ ਜਾਣਾ ਕਰਕੇ ਲੱਸੀ ਨਹੀਂ ਪੀਂਦੀ ਰੋਟੀ ਦੇ ਨਾਲ, ਮੈਂ ਚਾਹ ਹੀ ਪੀ ਲੈਂਦੀ ਹਾਂ, ਕਿਉਂਕਿ ਫਿਰ ਮੈਂ ਜਾਣਾ ਹੁੰਦਾ ਵਾ। ਤੇ ਆਹ ਨਾਲ ਲੱਗੀ ਸੀਗੀ ਪੇੜੇ ਖਾਣ, ਪੇੜੇ ਬਹੁਤ ਜ਼ਿਆਦਾ ਟੇਸਟੀ ਆ। ਇਹ ਦੀਦੀ ਨੇ ਭੇਜੇ ਆ ਤੇ ਦੀਦੀ ਕਹਿੰਦੇ ਸੀ ਇਹ ਮਸ਼ਹੂਰ ਪੇੜੇ ਆ ਇੱਥੋਂ ਦੇ। ਦਿਖਾਉਂਦੇ ਆ, ਬਹੁਤ ਜ਼ਿਆਦਾ ਟੇਸਟੀ ਆ ਇਹ ਪੇੜੇ। ਹੁਣ ਮੈਂ ਚਾਹ ਨਾਲ ਲੱਗੀ ਸੀਗੀ ਖਾਣ ਪੇੜੇ।
ਲਓ ਜੀ, ਇਟਲੀ ਪਹਿਲੇ ਦਿਨ ਲੱਗੇ ਸੀ ਆਪਣੀ ਚਾਹ ਬਣਾਉਣ। ਉਹਦਾ ਭੈਣ ਕੋਲੇ ਪੀ ਲੈਂਦੇ ਸੀ ਜਾ ਕੇ। ਹੁਣ ਅੱਜ ਅਸੀਂ ਇੱਧਰ ਘਰ ਦੇ ਵਿੱਚ ਆਪ ਹੀ ਚਾਹ ਬਣਾਈ ਆ। ਆਹ ਸਾਡੀ ਰਸੋਈ ਆ। ਆਹ ਵਾਸ਼ਿੰਗ ਮਸ਼ੀਨ ਪਈ ਆ ਕੱਪੜੇ ਧੋਣ ਵਾਲੀ। ਬਾਕੀ ਆਹ ਸਾਡਾ ਮੇਨ ਬੰਦਾ ਜਿਹਨੇ ਚਾਹ ਬਣਾਈ ਅੱਜ।
ਹੈਲੋ।
ਇਹਨੇ ਚਾਹ ਬਣਾਈ ਆ, ਦੇਖੋ ਕਿੱਦਾਂ ਦਾ ਟੇਸਟ ਆਉਂਦਾ ਚਾਹ ਦਾ ਅੱਜ। ਬਾਕੀ ਕਿਉਂਕਿ ਸਟਾਰਟਿੰਗ ਆ, ਹੌਲੀ ਹੌਲੀ ਸਿੱਖਾਂਗੇ।
ਆ ਗਏ ਸਾਡੇ ਮਹਿਮਾਨ।
ਲੱਗ ਗਿਆ ਸਾਨੂੰ।
ਲੱਗ ਗਿਆ, ਸਹੀ ਗੱਲ ਆ, ਹੁਣ ਲੱਗ ਗਿਆ ਨਾ। ਮਹਿਮਾਨ ਆ ਗਏ ਉੱਧਰੋਂ। ਅੱਜ ਲੇਟ ਆਏ, ਅੱਜ ਸੈਟਿੰਗ ਸ਼ੂਟਿੰਗ ਕਰਦੇ ਸੀ। ਉੱਧਰ ਬਣਾਈ ਆ ਵੀਡੀਓ ਸੈਟਿੰਗ ਕਰਦੇ?
ਹਾਂ, ਥੋੜ੍ਹੀ ਜਿਹੀ ਬਣਾਈ ਸੀ ਸੈਟਿੰਗ, ਨਹੀਂ ਸੈਟਿੰਗ ਕਰਦੇ ਨਹੀਂ ਬਣਾਈ, ਉਹਦਾ ਵੀਡੀਓ ਤਾਂ ਬਣਾਈ ਨਹੀਂ, ਕੱਲੀ ਚਾਹ ਦੀ ਮੈਂ ਬਣਾ ਲਈ। ਉਹ ਮੈਂ ਦੱਸਿਆ ਵੀ ਇੱਧਰ ਬਣਾ ਕੇ ਚੈੱਕ ਕਰਨੀ ਵੀਡੀਓ, ਤਾਂ ਅਸੀਂ ਖਾਂਦੇ ਹੀ ਸੀ।
ਤੇ ਬਣਾਉਣੀ ਵੀ ਪੈਂਦੀ ਆ ਨਾ।
ਬਣਾਉਣੀ ਵੀ ਪੈਂਦੀ ਆ।
ਹਾਂ। ਹੋਰ ਮੰਮਾ ਦਾ ਫੋਨ ਆਇਆ ਘਰੇ, ਠੀਕ ਠਾਕ?
ਹਾਂਜੀ, ਹਾਂਜੀ, ਮੰਮਾ ਦਾ ਫੋਨ ਆਇਆ, ਸਵੇਰੇ ਦੋ ਵਾਰ ਆਇਆ।
ਅਸੀਂ 4 ਵਜੇ ਉੱਠ ਖੜਦੇ ਹਾਂ, ਕਰੀਏ ਕੀ, ਹਜੇ ਸੈਟਿੰਗ ਨਹੀਂ ਹੋ ਰਹੀ ਉੱਠਣ ਦੀ।
ਨੀਂਦ ਨਹੀਂ ਆਉਂਦੀ ਤੁਹਾਨੂੰ?
ਨੀਂਦ ਤਾਂ ਆ ਜਾਂਦੀ ਆ, 4 ਵਜੇ ਅੱਖ ਖੁੱਲ੍ਹ ਜਾਂਦੀ ਆ।
ਹਾਂ। ਹੁਣ ਪਹਿਲਾਂ ਕੀ, ਚਾਹ ਪਾਣੀ ਕਿ ਜੂਸ?
ਚਾਹ ਪੀਣੀ ਹੋਵੇ ਤਾਂ ਜੂਸ ਹੀ ਪੀਣਾ।
ਤੁਸੀਂ ਦੱਸੋ।
ਆਪਣੇ ਜੂਸ ਹੀ। ਚਾਹ ਰਹਿਣ ਦੇ।
ਚਾਹ ਪੀਣੀ ਹੈ।
ਠੀਕ ਹੈ, ਹੁਣ ਮੈਂ ਤਾਂ ਚੱਲੀ ਆਂ ਕੰਮ ਤੇ, ਤੁਸੀਂ ਕਰੋ ਰੈਸਟ ਤੇ ਸਾਰਾ ਕੁਝ ਬਣਿਆ ਪਿਆ।
ਜੀ।
ਤੇ ਰੋਟੀਆਂ ਲਾਇਓ।
ਰੋਟੀਆਂ ਅਸੀਂ ਲਾਵਾਂਗੇ ਅੱਜ।
ਖਾਇਓ।
ਪਹਿਲਾਂ ਲਾ ਕੇ ਖਾਵਾਂਗੇ ਅੱਜ।
ਠੀਕ ਆ, ਉਦੋਂ ਤੱਕ ਇਹ ਵੀ ਆ ਜਾਣਗੇ, ਸ਼ਾਮ ਵੀ ਆ ਜਾਊਗਾ ਸਕੂਲ।
ਹਾਂ, ਠੀਕ ਹੈ।
ਓਕੇ, ਓਕੇ, ਬਾਏ, ਮਿਲਦੇ ਆਂ ਬਾਅਦ ਚ 3 ਵਜੇ।
ਇਹ ਅੱਜ ਗੋਰਾ ਲਾਹ ਰਿਹਾ ਰੋਟੀਆਂ। ਇੰਡੀਆ ਦੇ ਵਿੱਚ ਤਾਂ ਬੇਬੇ ਦੀਆਂ ਖਾਂਦਾ ਸੀ ਪਕਾ ਕੇ, ਪੱਕੀਆਂ ਪਕਾਈਆਂ। ਅੱਜ ਫਿਰ ਪਹਿਲਾ ਦਿਨ ਰੋਟੀਆਂ ਥੋੜ੍ਹੀਆਂ ਵਿੰਗੀਆਂ ਟੇਢੀਆਂ ਚੱਲ ਰਹੀਆਂ ਨੇ। ਬਸ ਕੋਈ ਗੱਲ ਨਹੀਂ, ਹੌਲੀ ਹੌਲੀ ਸਿੱਖ ਜੂਗਾ। ਟ੍ਰੇਨਿੰਗ ਲੱਗਦੀ ਹੈ ਮੈਨੂੰ ਵਧੀਆ। ਬਾਕੀ ਖਾਧੇ ਤੋਂ ਪਤਾ ਲੱਗੂਗਾ, ਅੱਧੀਆਂ ਕੱਚੀਆਂ ਤਾਂ ਪੱਕੀਆਂ ਤਾਂ ਨਹੀਂ ਹੈਗੀਆਂ। ਆਹ ਸਾਡਾ ਬੱਚਾ, ਇਹ ਤਾਂ ਹਜੇ ਰੈਸਟ ਤੇ ਹੀ ਆ।
ਨਹੀਂ, ਮੈਂ ਰੈਸਟ ਤੇ ਨਹੀਂ ਆ, ਸਕੂਲੇ ਆ।
ਬਸ।
ਪਰ ਮੈਂ ਪੇੜਾ ਛੋਟਾ ਕਰ ਲੂੰ, ਜਗ੍ਹਾ ਥੋੜੀ ਆਪਣੇ ਕੋਲ। ਚੱਲ ਕੋਈ ਨਹੀਂ।
ਬਣ ਗਈ।
ਮੈਂ ਪੇੜਾ।
ਅੱਛਾ।
ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਕਿੱਦਾਂ ਦਾ ਫੀਲ ਹੋ ਰਿਹਾ ਇਟਲੀ ਚ ਆ ਕੇ? ਕਿੱਦਾਂ ਦਾ ਫੀਲ ਹੋ ਰਿਹਾ?
ਠੀਕ ਆ।
ਪੇੜਾ ਗੋਲ ਨਹੀਂਗਾ, ਕੀ ਗੱਲ ਆ?
ਪੇੜਾ ਗੋਲ ਆ, ਤੁਸੀਂ ਰੋਟੀ ਬਣਦੀ ਦੇਖੋ, ਗੋਲ ਜਾਂਦਾ ਕਿ ਨਹੀਂ ਜਾਂਦਾ?
ਲੈ, ਤਵੇ ਦੋ ਦੋ।
ਦੋ ਤਵੇ ਤੇ ਚੱਲਦਾ ਕੰਮ ਹੈ। ਰੋਟੀ ਵੀ ਸਾਡੇ ਕੋਲ ਫਿਰ ਐਂ ਗਰਮ ਹੋ ਜਾਂਦੀ ਛੇਤੀ, ਤਵੇ ਤੇ ਮੱਚਣੀ ਨਹੀਂ ਚਾਹੀਦੀ ਰੋਟੀ।
ਨਹੀਂ, ਸਹੀ ਹੈ। ਇੱਕ ਰੋਟੀ ਚੱਕਣ ਤੇ ਆ ਬੰਦਾ ਹੈ।
ਹਾਂ, ਇੱਕ ਚੱਕਣ ਤੇ ਇੱਕ ਡੱਬੇ 'ਚ ਵੀ ਜਾਣੀ ਚਾਹੀਦੀ। ਦੇਖ, ਪੇੜਾ ਗੋਲ ਹੈ, ਦੇਖੋ।
ਸਹੀ ਹੈ।
ਪੂਰਾ ਗੋਲ ਹੈ।
ਠੀਕ ਹੈ, ਠੀਕ ਹੈ, ਚੱਕ ਦਿਓ ਕੰਮ।
ਹਾਂ।
ਲੈ।
ਬਹੁਤ ਟਾਈਮ ਪੰਜਾਬ 'ਚ ਪੱਕੀਆਂ ਨਹੀਂ ਖਾਧੀਆਂ, ਅੱਜ ਪਕਾਉਣੀਆਂ ਵੀ ਆ।
ਹਾਂ, ਇਧਰੋਂ ਲਾਈਟ ਪੈਂਦੀ ਹੈ ਯਾਰ, ਕਲੀਅਰ ਨਹੀਂ ਹੁੰਦੀ।
ਸਾਹਿਬ ਜੀ, ਸਾਹਿਬ ਜੀ, ਕੱਟੋ ਫੋਨ, ਬਾਅਦ ਚ ਕਰਿਓ।
ਠੀਕ ਹੈ ਜੀ, ਠੀਕ ਆ। ਉਹ ਸਬਜ਼ੀ ਵੀ ਕੱਟਣੀ ਹੈ, ਸਾਡਾ ਹੈ ਫਿਰ ਵਲੌਗ ਬਣਦਾ।
ਫਿਰ ਕੰਮ ਤੇ ਵੀ ਜਾਣਾ ਸ਼ਾਮ ਨੂੰ।
ਤੇਰੇ ਸ਼ਾਮ ਨੂੰ ਕੰਮ ਤੇ ਜਾਣਾ ਉਹਦੇ ਕੋਲ। ਮੈਂ ਸਿਲਕ ਦੇ ਇੱਥੇ ਹੀ ਰੱਖਦੇ ਆ ਨਾ।
ਉਹੀ ਤਾਂ ਹੈ।
ਅਸੀਂ ਹੁਣ ਮੇਰੀ ਗੱਲ ਸੁਣੋ, ਅਸੀਂ ਆਹ ਸਬਜ਼ੀ
ਇਹ ਚੱਲੇ ਆ ਕੰਮ ਤੇ। ਤੇ ਇਹਨਾਂ ਨੂੰ ਫੜਾਈ ਆ ਸਬਜ਼ੀ।
ਉਧਰ ਹੀ ਰੈਡੀ ਹੋ ਕੇ ਇੱਥੇ ਆ ਜਾਵਾਂਗੇ, 4 ਵਜੇ ਚਾਹ ਪੀਵਾਂਗੇ ਇਕੱਠੀ। ਠੀਕ ਠੀਕ ਹੈ।
4 ਵਜੇ ਤੱਕ, ਹਾਂ।
ਹਾਂ, ਹੁਣ ਅਸੀਂ ਆਹ ਚੀਰ ਕੇ ਸਬਜ਼ੀ, ਉਦੋਂ ਤੁਸੀਂ ਸੌਂ ਜਾਓ, ਜਾ ਵੜਾਂਗੇ।
ਮੈਂ ਘੰਟਾ ਤੂੰ ਚਾਹ ਵੀ ਪੀਣੀ?
ਉੱਥੋਂ ਹੀ ਚੱਕ ਲੂੰਗਾ।
ਚਾਹ ਪੀਣੀ ਆ ਫਿਰ ਥਰਮੋਸ ਚ ਪਾ ਕੇ ਲੈ।
ਮੈਂ ਤਾਂ ਮੋਬਾਈਲ ਬਾਰੇ ਕੰਮ ਤੋਂ ਲਿਆਵਾਂ, ਰੋਟੀ ਬਣਾਈ ਬੈਠੀ ਹੋਗੇ ਇੱਥੇ। ਬਸ।
ਕਹਿ ਤੀ ਮੇਰੇ ਕਿੱਡੀ ਗੱਲ ਆ।
ਨਹੀਂ।
ਹਾਂ।
ਫੇਰ ਤੁਸੀਂ ਕਰਾਓਗੇ?
ਕੋਈ ਚੱਕਰ ਨਹੀਂ ਬਈ।
ਚਾਹ ਪੀ ਕੇ ਜਾਵਾਂਗੇ, ਇਹਨਾਂ ਨੇ ਕੱਪੜੇ ਹੀ ਪਾਉਣੇ ਆ।
ਮੈਨੂੰ ਤਾਂ ਦੇ ਵਿੱਚ ਚੱਕਣਾ ਬਸ, ਮੈਨੂੰ ਤਾਂ ਐਂ।
ਬਸ।
ਹਾਂਜੀ, ਕੰਮ ਤੋਂ ਆ ਕੇ ਮੈਂ ਤਾਂ ਪੈ ਗਈ ਸੀਗੀ ਤੇ ਉਹਨਾਂ ਨੇ, ਜਸਵੀਰ ਨੇ ਤੇ ਗੋਰੇ ਨੇ, ਉਹਨਾਂ ਨੇ ਸਬਜ਼ੀ ਕੱਟਤੀ ਆ। ਕੱਟ ਕੇ ਵਿੱਚ ਵਿਚਾਰੇ ਪਾਣੀ ਪਾ ਕੇ ਰੱਖ ਗਏ। ਅੱਜ ਆਪਾਂ ਬੈਂਗਣੀ ਬਣਾਉਣੀ ਆ। ਤੇ ਇੱਧਰ ਨਾ ਤੜਕਾ ਵਾ, ਪਹਿਲੇ ਪਿਆਜ਼ ਕੱਟਿਆ, ਹਰੀ ਮਿਰਚ, ਅਦਰਕ ਤੇ ਲਸਣ, ਤੇ ਇਹ ਬਾਅਦ ਚ ਮੈਂ ਮਿਕਸ ਕਰ ਲੂੰਗੀ, ਫਿਰ ਤੜਕਾ ਲਾ ਲੂੰਗੀ। ਤੇ ਹੁਣ ਉੱਧਰ ਗਏ ਤਿਆਰ ਹੋਣ, ਕਿਉਂਕਿ ਉਹਨਾਂ ਨੇ ਜਾਣਾ ਸ਼ਾਮ ਨੂੰ 5 ਵਜੇ ਨੂੰ ਕੰਮ ਤੇ। ਤੇ ਮੈਂ ਧਰੀ ਆ ਚਾਹ। ਮੈਂ ਕਿਹਾ ਚਲੋ ਤੁਹਾਡੇ ਆਉਂਦਿਆਂ ਨੂੰ ਮੈਂ ਚਾਹ ਬਣਾਉਣੀ, ਤੁਸੀਂ ਕੱਪੜੇ ਪਾਇਓ। ਇਹ ਨਾਲ ਹੀ ਆ ਇੱਧਰ ਆਪਣੇ ਘਰ, ਤੇ ਉੱਥੇ ਗਏ ਆ। ਤੇ ਹੁਣ ਮੈਂ ਚਾਹ ਚਲੋ ਪੁਣ ਕੇ ਰੱਖਦੀ ਹਾਂ, ਉਦੋਂ ਤੱਕ ਆ ਜਾਣਗੇ। ਹਾਂਜੀ, ਹੁਣ ਮੈਂ ਲੱਗੀ ਹਾਂ ਸਬਜ਼ੀ ਧਰਨ ਤੇ ਇੱਧਰ ਆਟਾ ਪਾ ਕੇ ਰੱਖ ਲਿਆ, ਨਾਲ ਤਾਂ ਸਬਜ਼ੀ ਬਣਾ ਲੂੰਗੀ ਤੇ ਨਾਲ ਹੀ ਆਟਾ ਗੁੰਨ ਲੂੰਗੀ, ਕਿਉਂਕਿ ਫਿਰ ਮੈਂ ਵੀ ਜਾਣਾ ਕੰਮ ਤੇ।
ਬਦਾਮ ਵੀ ਇਟਲੀ ਵਾਲੇ ਪਏ ਹੋਏ ਨੇ।
ਹੁਣ ਆ ਗਏ ਇੱਧਰੋਂ ਤਿਆਰ ਹੋ ਕੇ ਕੰਮ ਵਾਸਤੇ।
ਸਮੋਸੇ ਆ ਇਟਾਲੀਅਨ।
ਤੇ ਮੈਂ ਹੁਣ ਲੱਗੀ ਆ, ਚਾਹ ਮੈਂ ਬਣਾ ਲਈ ਸੀਗੀ।
ਆਹ ਬਿਸਕੁਟ ਵੀ ਇੰਡੀਅਨ ਹੀ ਨੇ।
ਇਹ ਰੈਸਟੋਰੈਂਟ ਤੋਂ ਲਿਆਂਦੀ ਸੀ ਮਠਿਆਈ।
ਲੱਗਦਾ ਮੈਂ ਬਾਹਰ ਆਈ ਸੀ, ਛੱਡ
ਚਲਾ ਲਓ।
ਚੱਲੀ ਆ।
ਹਾਏ, ਚਾਓ ਚਾਓ।
ਤੁਰ ਕੇ ਆਉਂਦਿਆਂ ਫਿਰ ਗਰਮੀ ਆ ਗਈ ਹੁਣ।
ਗਰਮੀ ਕੀ, ਮੈਂ ਤੋਂ ਲੱਤ ਤੇ ਮਾਰ ਕੇ ਆਇਆ ਦੂਜੀ ਤੇਲ ਦਾ ਲਾ ਕੇ ਆਇਆ ਜਿਹੜਾ ਉਹਦਾ ਦਿੱਤਾ ਉਹਨੂੰ।
ਅੱਛਾ।
ਇਹ ਤਾਂ ਕਰਤੇ ਚੰਗਿਆੜੇ ਨੇ ਨਾ ਹੁਣੇ ਉਹਨੇ।
ਐਸਾ ਪਾਓ ਨਾ, ਸਮੋਸੇ ਖਾਓ।
ਆਪਣੇ ਪਾਉਣਾ ਕਿੱਥੇ? ਅੱਛਾ।
ਆਹ ਸੌਸ ਨਹੀਂ ਲੈਣਾ।
ਉਹ ਆਈਂ ਦੇ। ਇਹ ਮੁੱਠੀ ਪੁੱਠੀ ਕਾਹਤੋਂ ਰੱਖੀ ਹੈ?
ਚੱਲੇ ਕੰਮ ਤੇ, ਬਾਬਾ ਜੀ ਨੂੰ ਮੱਥਾ ਟੇਕ ਕੇ।
ਫੜ ਜਾ ਆਪਣੇ ਹੱਥ ਤੋਂ ਪਹਿਲਾਂ।
ਚਲੋ, ਬੈਸਟ ਆਫ ਲੱਕ, ਕੰਮ ਬਣ ਜੇ ਥੋੜਾ।
ਅੱਛਾ, ਅੱਗੇ ਲਾ ਲਈ ਫੋਨ।
Thank you, bye bye. ਹਾਂਜੀ, ਆਹ ਆਪਣਾ ਸਮਾਨ ਰਹਿ ਗਿਆ ਸੀ ਦਿਖਾਉਣ ਵਾਲਾ, ਜੋ ਇੰਡੀਆ ਤੋਂ ਮੰਗਵਾਇਆ। ਤੇ ਆਹ ਦੋ ਜੋੜੇ ਤਾਂ ਪਾਇਲ ਦੇ ਮੰਗਵਾਏ ਆ। ਤੇ ਆਹ ਚੂੜੀਆਂ ਵਾ ਗੋਲਡ ਦੀਆਂ, ਤੇ ਆਹ ਨੋਜ਼ ਪੈਨ। ਚੂੜੀਆਂ ਦਾ ਡਿਜ਼ਾਈਨ ਮੈਨੂੰ ਬਹੁਤ ਪਸੰਦ ਆਇਆ।